ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ breaking news ਨਿਕਲ ਕੇ ਆ ਰਹੀ ਹੈ। IRCC ਦੇ ਨਵੇਂ ਪਾਇਲਟ ਪ੍ਰੋਗਰਾਮ ਦੇ ਤਹਿਤ ਫਰੈਂਕੋਫੋਨ ਵਿਦਿਆਰਥੀਆਂ ਨੂੰ ਸਥਾਈ ਨਿਵਾਸ ਲਈ ਸਿੱਧਾ ਰਸਤਾ ਮਿਲ ਗਿਆ ਹੈ। ਤੇ ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਸਿਟੀਜ਼ਨਸ਼ਿਪ ਕੈਨੇਡਾ ਦੇ ਮੰਤਰੀ marc miller ਨੇ ਕੈਨੇਡਾ ਭਰ ਦੇ ਫਰੈਂਕੋਫੋਨ ਭਾਈਚਾਰੇ ਵਿੱਚ ਤੇ ਹੋਰ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਸਵਾਗਤ ਕਰਨ ਲਈ ਇੱਕ ਨਵੇਂ ਇਮੀਗ੍ਰੇਸ਼ਨ ਪਾਇਲਟ ਪ੍ਰੋਗਰਾਮ ਦੀ ਘੋਸ਼ਣਾ ਕਰ ਦਿੱਤੀ ਹੈ। IRCC ਦੁਆਰਾ ਇੱਕ ਜਾਰੀ ਰਿਲੀਜ਼ ਦੇ ਅਨੁਸਾਰ ਫਰੈਂਕੋਫੋਨ ਘੱਟ ਗਿਣਤੀ ਭਾਈਚਾਰੇ ਦਾ ਪਾਇਲਟ ਪ੍ਰੋਗਰਾਮ ਦਾ ਦਾਖਲਾ ਦਰਾਂ ਦੇ ਵਿੱਚ ਸੁਧਾਰ ਕੀਤਾ ਜਾਵੇਗਾ ਤੇ ਮੌਜੂਦਾ ਪ੍ਰੋਗਰਾਮ ਅਫਰੀਕਾ, ਮੱਧ ਪੂਰਬ, ਅਮਰੀਕਾ ਦੇ ਵਿਦਿਆਰਥੀਆਂ ਲਈ ਨਿਰਪੱਖ ਬਣਾਇਆ ਜਾਵੇਗਾ। ਅਜਿਹਾ ਕਰਨ ਦੇ ਲਈ IRCC ਕਹਿੰਦਾ ਕਿ ਵਿਦਿਆਰਥੀਆਂ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਇਹ ਦਿਖਾਉਣ ਤੋਂ ਛੋਟ ਦਿੱਤੀ ਜਾਵੇਗੀ ਕਿ ਉਹ ਆਪਣੇ ਅਸਥਾਈ ਠਹਿਰਾਵ ਤੇ ਅੰਤ ਵਿੱਚ ਕੈਨੇਡਾ ਛੱਡ ਜਾਣਗੇ। ਤੇ ਇਸ ਤੋਂ ਇਲਾਵਾ ਲੋੜੀਂਦੀ ਵਿੱਤੀ ਜਿੱਥੇ ਥ੍ਰੈਸ਼ਹੋਲਡ ਅਤੇ ਮਿਊਨਿਸਪੈਲਿਟੀ ਨਾਲ ਸੰਬੰਧਿਤ ਘੱਟ ਆਮਦਨ ਵਾਲੇ ਕੱਟ ਆਫ ਦੇ 75% ਨੂੰ ਜਿੱਥੇ ਦਰਸਾਉਣ ਲਈ ਐਡਜਸਟ ਕੀਤਾ ਜਾਵੇਗਾ, ਜਿੱਥੇ ਸੰਸਥਾ ਦਾ ਇੱਕ ਮੁੱਖ ਕੈਂਪ ਸਥਿਤ ਹੈ। ਦੇਖਦੇ ਹਾਂ ਸਾਡੀ ਖਾਸ ਰਿਪੋਰਟ। ਇਹਨਾਂ ਵਿਦਿਆਰਥੀਆਂ ਨੂੰ ਆਪਣੇ ਪ੍ਰੋਗਰਾਮ ਨੂੰ ਪੂਰਾ ਕਰਨ ਤੇ ਬੰਦੋਬਸਤ ਸੇਵਾਵਾਂ ਤੱਕ ਪਹੁੰਚਣ ਕਰਨ ਤੋਂ ਬਾਅਦ ਸਥਾਈ ਨਿਵਾਸੀ ਰੁਤਬੇ ਦਾ ਸਿੱਧਾ ਰਸਤਾ ਵੀ ਮਿਲ ਜਾਵੇਗਾ। ਪਾਇਲਟ 26 ਅਗਸਤ 2024 ਨੂੰ ਖੁੱਲ੍ਹੇਗਾ ਅਤੇ ਪਹਿਲੇ ਸਾਲ ਵਿੱਚ 2300 ਵਿਦਿਆਰਥੀਆਂ ਨੂੰ ਸਵੀਕਾਰ ਕੀਤਾ ਜਾਵੇਗਾ। ਇਸ ਕੈਂਪ ਦਾ ਅਗਸਤ 2025 ਵਿੱਚ ਮੁੜ ਮੁਲਾਂਕਣ ਕੀਤਾ ਜਾਵੇਗਾ। ਤੇ ਦੱਸ ਦਈਏ ਕਿ ਇਸ ਵਿੱਚ ਅਰਜ਼ੀ ਕੌਣ ਦੇ ਸਕਦਾ ਹੈ। ਯੋਗ ਹੋਣ ਲਈ ਵਿਦਿਆਰਥੀਆਂ ਦੇ ਕੋਲ ਇੱਕ ਭਾਈਚਾਰ ਡੈਲੀ ਡੈਜਿਗਨੇਸ਼ਨ। ਯੋਗ ਹੋਣ ਲਈ ਵਿਦਿਆਰਥੀਆਂ ਦੇ ਕੋਲ ਇੱਕ ਭਾਗੀਦਾਰ ਡੈਜਿਗਨੇਸ਼ਨ ਲਰਨਿੰਗ ਇੰਸਟੀਚਿਊਟ DLI ਤੋਂ ਸਵੀਕ੍ਰਿਤ ਦਾ ਇੱਕ ਪੱਤਰ ਹੋਣਾ ਚਾਹੀਦਾ ਹੈ ਤੇ ਜਿਸ ਵਿੱਚ ਲਿਖਿਆ ਹੋਣਾ ਚਾਹੀਦਾ ਕਿ FMCSP ਦੇ ਅਧੀਨ ਅਰਜ਼ੀ ਦੇ ਰਹੇ ਹਾਂ। ਅਧਿਐਨ ਪ੍ਰੋਗਰਾਮ ਨੂੰ ਕਾਫੀ ਮਾਪਦੰਡਾਂ ਦੇ ਵਿੱਚ ਲਿਜਾ ਕੇ ਪੂਰਾ ਵੀ ਕਰਨਾ ਪਵੇਗਾ। ਪੋਸਟ ਸੈਕੰਡਰੀ ਪੱਧਰ ਤੇ ਹੋਣਾ ਜ਼ਰੂਰੀ ਹੈ, ਪੂਰਾ ਸਮਾਂ ਹੋਣਾ ਜ਼ਰੂਰੀ ਹੈ। 2 ਸਾਲ ਜਾਂ ਇਸ ਤੋਂ ਵੱਧ ਦਾ ਅਧਿਐਨ ਤੁਹਾਨੂੰ ਕਰਨਾ ਪਵੇਗਾ। ਇੱਕ ਡਿਗਰੀ ਜਾਂ ਡਿਪਲੋਮੇ ਦੀ ਅਗਵਾਈ ਅਤੇ ਫਰੈਂਚ ਦੀ ਹਦਾਇਤਾਂ ਨੂੰ ਪ੍ਰਾਇਮਰੀ ਭਾਸ਼ਾ ਦੇ ਰੂਪ ਵਿੱਚ ਰੱਖੇ 50% ਤੋਂ ਵੱਧ ਕਲਾਸਾਂ ਫਰੈਂਚ ਵਿੱਚ ਸਿਖਾਈਆਂ ਜਾਂਦੀਆਂ ਨੇ। ਵਿਦਿਆਰਥੀਆਂ ਨੂੰ ਇਹਨਾਂ ਯੋਗ ਦੇਸ਼ਾਂ ਨਾਗਰਿਕ ਵੀ ਹੋਣਾ ਚਾਹੀਦਾ ਹੈ ਤੇ ਇਹਨਾਂ ਦੇਸ਼ਾਂ ਦੀ ਸੂਚੀ ਵਿੱਚ ਬੈਨਿਨ, ਬੁਰਕੀਨਾ ਫਾਸੋ, ਬਰੂੰਡੀ, ਕਾਬੋ, ਕੈਮਰੂਨ, ਮੱਧ ਅਫਰੀਕੀ ਗਣਰਾਜ, ਚਾਡ, ਕੈਮਰੋਜ਼, ਕੋਟ ਡਿਵਿਆਰ, ਕਾਂਗੋ, ਡੋਮਿਨਿਕਾ, ਕਾਂਗੋ ਗਣਰਾਜ, ਜਿਬੂਟੀ, ਮਿਸਰ, ਇਕੁਏਟੋਰੀਅਲ Gabon, Guinea, Guinea Bissau, Haiti, Lebanon, Madagascar, Mali, Mauritania, Mauritius, Morocco, Niger, Rwanda, Saint Louis, Sao Tome, Senegal, Seychelles, Togo, Tunisia. FMCSP ਵਿੱਚ ਵਿਦਿਆਰਥੀ ਆਪਣੇ ਜੀਵਨ ਸਾਥੀ ਕਮ ਲਾ ਪਾਰਟਨਰ ਤੇ ਨਿਰਭਰ ਬੱਚਿਆਂ ਨੂੰ ਆਪਣੇ ਨਾਲ ਲਿਆਉਣ ਦੀ ਇਜਾਜ਼ਤ ਤੇ ਉੱਥੇ ਭਾਗੀਦਾਰ ਅਤੇ ਜੀਵਨ ਸਾਥੀ ਕਮ ਲਾ partner visitor visa, open work permit ਤੇ ਸਟੱਡੀ ਵਰਕ ਪਰਮਿਟ ਦੇ ਯੋਗ ਹੋਣਗੇ। ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਪਾਇਲਟ ਦੇ ਵਿਦਿਆਰਥੀਆਂ ਨੂੰ ਕੈਨੇਡਾ ਦੇ ਅੰਤਰਰਾਸ਼ਟਰੀ ਵਿਦਿਆਰਥੀ ਪ੍ਰੋਗਰਾਮ ਵਿੱਚ ਹਾਲ ਹੀ ਵਿੱਚ ਬਹੁਤ ਸਾਰੀਆਂ ਤਬਦੀਲੀਆਂ ਤੋਂ ਛੋਟ, ਉਦਾਹਰਨ ਲਈ ਉਹਨਾਂ ਨੂੰ ਆਪਣੇ DLI provincial extension letter PIL ਪ੍ਰਾਪਤ ਕਰਨ ਦੀ ਲੋੜ ਨਹੀਂ ਹੈ ਅਤੇ ਭਾਗੀਦਾਰਾਂ ਨੂੰ ਅੰਤਰਰਾਸ਼ਟਰੀ ਵਿਦਿਆਰਥੀ ਅਰਜ਼ੀਆਂ ਲਈ IRCC processing camp ਵਿੱਚ ਸ਼ਾਮਲ ਨਹੀਂ ਕੀਤਾ ਜਾਂਦਾ। ਤੇ ਉੱਥੇ ਦੱਸ ਦਈਏ ਕਿ Welcoming Francophone Communities Initiative, Welcoming Francophone Communities Initiative ਵਿੱਚ ਨਵੇਂ ਭਾਈਚਾਰੇ ਨੂੰ ਸ਼ਾਮਲ ਕੀਤਾ ਜਾ ਰਿਹਾ। ਮੰਤਰੀ ਮਿਲਰ ਨੇ ਵੈਲਕਮਿੰਗ ਫਰੈਂਕੋਫੋਨ ਕਮਿਊਨਿਟੀਜ਼ ਪਹਿਲਕਦਮੀ ਵਿੱਚ 10 ਨਵੇਂ ਫਰੈਂਕੋਫੋਨ ਭਾਈਚਾਰੇ ਨੂੰ ਸ਼ਾਮਲ ਕਰਨ ਦਾ ਐਲਾਨ ਕੀਤਾ ਹੈ। ਪਹਿਲਕਦਮੀ ਦਾ ਉਦੇਸ਼ ਪੂਰੇ ਕੈਨੇਡਾ ਵਿੱਚ ਚੋਣਵੇਂ ਫਰੈਂਕੋਫੋਨ ਅਤੇ ਅਕਾਦਮਿਕ ਭਾਈਚਾਰੇ ਵਿੱਚ ਫਰੈਂਕੋਫੋਨ ਨਵੇਂ ਆਏ ਲੋਕਾਂ ਦਾ ਸਵਾਗਤ ਤੇ ਨਿਪਟਾਰੇ ਦਾ ਸਮਰਥਨ ਕਰਨਾ। ਇਹ ਪਹਿਲਕਦਮੀ ਕਮਿਊਨਿਟੀ ਨਿਰਮਾਣ, ਹੁਨਰ ਵਿਕਾਸ, ਰੁਜ਼ਗਾਰ ਸਹਾਇਤਾ ਤੇ ਹੋਰ ਸਮੇਤ ਰਾਹੀਂ ਆਉਣ ਵਾਲੇ ਬੰਦੋਬਸਤ ਸੇਵਾਵਾਂ IRCC ਅਤੇ ਭਾਗੀਦਾਰ ਭਾਈਚਾਰੇ ਦੁਆਰਾ ਪ੍ਰਦਾਨ ਕੀਤੀਆਂ ਜਾਂਦੀਆਂ ਨੇ। ਪਹਿਲਕਦਮੀ ਦੇ ਵਿੱਚ ਪਹਿਲਾਂ ਹੀ ਭਾਗ ਲੈ ਰਹੇ 41 ਪਹਿਲਕਦਮੀ ਵਿੱਚ ਪਹਿਲਾਂ ਹੀ ਭਾਗ ਲੈ ਰਹੇ 14 ਭਾਈਚਾਰਿਆਂ ਤੋਂ ਇਲਾਵਾ ਮਿਲਰ ਨੇ ਘੋਸ਼ਣਾ ਕੀਤੀ ਹੈ ਕਿ ਹੁਣ ਹੇਠਾਂ ਕਾਫੀ ਇਸ ਤਰ੍ਹਾਂ ਦੀਆਂ ਸੂਚੀਆਂ ਵੀ ਤਿਆਰ ਕਰ ਦਿੱਤੀਆਂ ਗਈਆਂ ਨੇ, ਜਿਨ੍ਹਾਂ ਨੂੰ ਇਸ ਵਿੱਚ ਸ਼ਾਮਲ ਕੀਤਾ ਜਾਵੇਗਾ। ਸੂਬੇ ਦੀ ਗੱਲ ਕੀਤੀ ਜਾਵੇ ਤੇ ਨਵੇਂ ਚੁਣੇ ਹੋਏ ਭਾਈਚਾਰੇ, ਜਿਸ ਵਿੱਚ ਬ੍ਰਿਟਿਸ਼ ਕੋਲੰਬੀਆ, ਨਾਨਾਇਮੋ ਤੇ ਨੋਵਾ ਸਕੋਸ਼ੀਆ ਦੇ ਵਿੱਚ ਸੈਂਟ ਜਿਓਫੇਸ do ਮੇਲਨ ਸਮੇਤ ਮੈਨੀਟੋਬਾ, ਲਾਲ ਨਦੀ, ਰਿਚੋਟ, ਸਲਾਬਰੀ ਤੇ ਹੋਰ ਕਈ ਇਲਾਕੇ ਤੇ ਇਹਦੇ ਵਿੱਚ ਨਿਊ ਬ੍ਰੰਜ਼ਵਿਕ ਦੇ ਵਿੱਚ ਕੈਰਾਕੈਟ, ਰਿਵਰ do north ਅਤੇ ਹਾਊਸਿੰਗ ਟੈਰੇਸ ਸਮੇਤ ਤੇ ਸਸਕੈਚੁਅਨ ਵਿੱਚ ਪ੍ਰਿੰਸ ਅਲਬਰਟ, ਕੋਰਨਵਾਲ, ਓਨਟਾਰੀਓ ਦੇ ਵਿੱਚ ਕੋਚਰੇਨ ਜ਼ਿਲ੍ਹਾ ਰੂਟ 11 ਕੋਰੀਡੋਰ ਲੰਡਨ। ਤੇ ਇਸ ਦੇ ਨਾਲ WCF ਵਿੱਚ ਭਾਗ ਲੈਣ ਵਾਲੇ ਵਿਦਿਆਰਥੀਆਂ ਦੀ ਕੁੱਲ ਸੰਖਿਆ 24 ਹੋ ਸਕਦੀ ਹੈ। ਕੈਨੇਡਾ ਦੀ ਇਸ ਪਹਿਲਕਦਮੀ ਦੇ ਨਵੀਕਰਨ ਵਿੱਚ ਵਿਸ਼ਾਲ ਫਰੈਂਕੋਫੋਨ ਇਮੀਗ੍ਰੇਸ਼ਨ ਰਣਨੀਤੀ ਦਾ ਹਿੱਸਾ ਹੈ, ਜੋ ਦੇਸ਼ ਵਿੱਚ ਅੰਗਰੇਜ਼ੀ ਤੇ ਫਰੈਂਚ ਦੋਵੇਂ ਆਧਾਰਿਤ ਭਾਸ਼ਾਵਾਂ ਦੀ ਵਰਤੋਂ ਸੰਚਲਿਤ ਕਰਨ ਲਈ ਵੇਖਦੇ ਨੇ ਤੇ ਖਾਸ ਕਰਕੇ ਕਿਊਬਕ ਤੋਂ ਬਾਹਰ ਫਰੈਂਚ। ਤੇ ਉੱਥੇ ਦੱਸ ਦਈਏ ਕਿ ਇਸ ਵਿੱਚ ਕਾਫੀ ਚੀਜ਼ਾਂ ਨੂੰ ਮੁੱਖ ਰੱਖਿਆ ਗਿਆ ਤੇ WFC ਪਹਿਲਕਦਮੀ ਪ੍ਰਵਾਸੀਆਂ ਦੀ ਸਮੁੱਚੀ ਸਫਲਤਾ ਤੇ ਫਰੈਂਕੋਫੋਨ ਅਤੇ ਅਕਾਦਮਿਕ ਭਾਈਚਾਰੇ ਦੀ ਵਚਨਬੱਧਤਾ ਦੀ ਇੱਕ ਸ਼ਾਨਦਾਰ ਉਦਾਹਰਨ ਹੈ ਤੇ ਇਹਨਾਂ ਦੇ ਇਕੱਠ ਰਹਿਣ ਨਾਲ ਸ਼ਮੂਲੀਅਤ ਨੂੰ ਉਤਸ਼ਾਹਤ ਕਰਨਾ ਤੇ ਗਤੀਵਿਧੀਆਂ ਸਥਾਪਿਤ ਕੀਤੀਆਂ ਜਾਣਗੀਆਂ। ਸਾਡੇ ਭਾਈਚਾਰਿਆਂ ਨੂੰ ਆਕਰਸ਼ਿਤ ਕਰਨਾ, ਮਜ਼ਬੂਤ ਕਰਨਾ ਫਰੈਂਕੋਫੋਨ ਇਮੀਗ੍ਰੇਸ਼ਨ ਨੂੰ ਵਧਾਉਣ ਦਾ ਉਦੇਸ਼ ਹੈ। ਤੇ ਉੱਥੇ ਦੱਸਦੇ ਕਿ ਦੋ ਪਾਇਲਟ ਪ੍ਰੋਗਰਾਮ ਕੈਨੇਡਾ ਦੇ ਫਰੈਂਕੋਫੋਨ ਇਮੀਗ੍ਰੇਸ਼ਨ ਨੀਤੀ, ਦੋ ਪਾਇਲਟ ਪ੍ਰੋਗਰਾਮ ਫਰੈਂਕੋਫੋਨ ਇਮੀਗ੍ਰੇਸ਼ਨ ਤੇ ਕੈਨੇਡਾ ਦੀ ਨੀਤੀ ਦਾ ਹਿੱਸਾ ਨੇ ਤੇ ਇਸ ਸਾਲ ਦੇ ਸ਼ੁਰੂ ਵਿੱਚ ਵਿਭਾਗ ਨੇ ਘੋਸ਼ਣਾ ਕੀਤੀ ਹੈ ਕਿ ਇਹ ਟੀਚਾ ਬਣ ਰਿਹਾ ਹੈ ਕਿ ਕੈਨੇਡਾ ਵਿੱਚ ਆਉਣ ਵਾਲੇ ਸਾਰੇ ਨਵੇਂ ਲੋਕਾਂ ਵਿੱਚ 6% ਫਰੈਂਚ ਬੋਲਣ ਵਾਲੇ ਨੇ। ਇਸ ਤੋਂ ਇਲਾਵਾ ਕੈਨੇਡਾ ਦਾ ਸਰਕਾਰੀ ਭਾਸ਼ਾ ਐਕਟ ਇਮੀਗ੍ਰੇਸ਼ਨ ਮੰਤਰੀ ਲਈ ਕੈਨੇਡਾ ਵਿੱਚ ਜਿੱਥੇ ਫਰੈਂਚ ਭਰਪਾਈ ਖਾਸ ਕਰਕੇ ਇਸ ਭਾਸ਼ਾ ਦੇ ਘੱਟ ਗਿਣਤੀ ਭਾਈਚਾਰੇ ਨੂੰ ਜੀਵਨ ਸ਼ਕਤੀ ਨੂੰ ਵਧਾਉਣ ਅਤੇ ਫਰੈਂਕੋਫੋਨ ਇਮੀਗ੍ਰੇਸ਼ਨ ਅਤੇ ਇੱਕ ਨੀਤੀ ਅਪਣਾਉਣ ਦੀ ਜ਼ਿੰਮੇਵਾਰੀ ਨੂੰ ਉਜਾਗਰ ਕਰਦਾ ਹੈ, ਜਿਸ ਵਿੱਚ ਉਹਨਾਂ ਦੀ ਜਨਸੰਖਿਆ ਭਾਰ ਨੂੰ ਬਹਾਲ ਕਰਨਾ, ਉਹਨਾਂ ਨੂੰ ਵਧਾਉਣਾ ਸ਼ਾਮਲ ਹੈ। ਨਵੇਂ ਪ੍ਰੋਗਰਾਮ ਦੇ ਉਪਾਅ ਦੀ ਗੱਲ ਕੀਤੀ ਜਾਵੇ ਤਾਂ IRCC ਨੇ ਫਰੈਂਕੋਫੋਨ ਪ੍ਰਵਾਸੀਆਂ ਦੀ ਗਿਣਤੀ ਵਧਾਉਣ ਲਈ ਇਹ ਕਦਮ ਚੁੱਕਿਆ ਤੇ ਇਸ ਵਿੱਚ ਉਮੀਦ ਕੀਤੀ ਜਾ ਰਹੀ ਕਿ ਵਿਭਾਗ ਸੱਦਿਆਂ ਦੀ ਸ਼੍ਰੇਣੀ ਆਧਾਰਿਤ ਚੋਣ ਦੇ ਆਧਾਰ ਤੇ ਫਰੈਂਚ ਭਾਸ਼ਾ ਦੇ ਮੁਹਾਰਤ ਵਾਲੇ ਐਕਸਪ੍ਰੈਸ ਐਂਟਰੀ ਉਮੀਦਵਾਰਾਂ ਨੂੰ ਅਰਜ਼ੀ ਦੇਣ ਲਈ ਵੱਡੀ ਗਿਣਤੀ ਵਿੱਚ ਸੱਦੇ ਜਾਰੀ ਕਰੇਗਾ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਤਮਾਮ ਖਬਰਾਂ ਦੇਖਣ ਤੇ ਸੁਣਨ ਵਾਸਤੇ ਤੁਸੀਂ ਬਣੇ ਰਹੋ aaj news wala ਦੇ ਨਾਲ।